निर्जरा, निर्जरा, मैं तुम्हें बहुत प्यार करता हूँ।
निर्जरा को उठा लो, निर्जरा को उठा लो।
ਪੰਜਾਬੀ ਸੰਗੀਤ ਜਗਤ ਦੇ ਵਿੱਚ Khan Saab ਦਾ ਨਾਂ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ ਹੈ। ਉਹਨਾਂ ਨੇ ਆਪਣੇ ਗੀਤਾਂ ਦੇ ਨਾਲ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਇੱਕ ਵੱਖਰੀ ਥਾਂ ਬਣਾਈ ਹੈ। ਉਹ ਅਕਸਰ ਹੀ ਆਪਣੇ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ ਅਤੇ ਆਪਣੇ ਫੈਨਸ ਦੇ ਨਾਲ ਕਈ ਮਜ਼ੇਦਾਰ ਵੀਡੀਓਜ਼ ਸ਼ੇਅਰ ਕਰਦੇ ਨੇ। ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਤੇਰੇ ਨਾਮ ਫਿਲਮ ਵਾਲੇ Salman Khan ਦਾ ਰੂਪ ਧਾਰਿਆ ਹੋਇਆ ਹੈ ਅਤੇ ਆਪਣੇ ਦੋਸਤਾਂ ਦੇ ਨਾਲ ਖੂਬ ਕਲੋਲਾਂ ਕਰਦੇ ਹੋਏ ਵੀ ਨਜ਼ਰ ਆਏ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਇਸ ਵੀਡੀਓ ਨੂੰ ਫੈਨਸ ਵੱਲੋਂ ਖੂਬ ਪਸੰਦ ਕੀਤਾ ਜਾ ਰਿਹਾ ਹੈ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ ਵੀਡੀਓ।
निर्जरा, निर्जरा, मैं तुम्हें बहुत प्यार करता हूँ।
निर्जरा को उठा लो, निर्जरा को उठा लो। निर्जरा को उठा लो।
ਝਾੜੂ ਮਾਰ ਕੇ ਗੱਲੀ ਕਰ ਦਿਆਂਗੇ, ਗੱਲੀ ਕਰ ਦਿਆਂਗੇ ਝਾੜੂ ਮਾਰ ਕੇ, ਇਧਰੋਂ ਵੀ ਤੇ ਇਧਰੋਂ ਵੀ, ਐਦਾਂ ਗੱਲੀ ਕਰ ਦਿਆਂਗੇ ਗੱਲੀ। निर्जरा मेरी है और मेरी रहेगी।
उठाओ, उठाओ निर्जरा को।
ਸਤਿ ਸ਼੍ਰੀ ਅਕਾਲ ਆਂਟੀ। ਠੀਕ ਹੈ ਜੀ, ਨਿਰਜਰਾ ਨੂੰ ਲੈ ਕੇ ਆਓ। ਨੱਚੋ ਜੀ ਕਹਿੰਦੇ, ਆਂਟੀ ਕਹਿੰਦੇ ਨਿਰਜਰਾ
ਉਠਾ ਲਓ ਨਿਰਜਰਾ ਕੋ।
ਨਾ ਲਾ ਹਰ ਫੁੱਟ ਕਰਦੇ ਉਹਦੇ।
ਹਾਂਜੀ ਹਾਂਜੀ ਪੁੱਤ।
ਤੇਰੇ ਨਾਮ ਲਾ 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 ਲਾ, ਤੇਰੇ ਨਾਮ ਹਮਨੇ ਕੀਆ ਹੈ ਜੀਵਨ ਆਪਣਾ ਸਾਰਾ ਸਨਮ, ਹੋ ਜੀਵਨ ਆਪਣਾ ਸਾਰਾ ਸਨਮ। निर्जरा, निर्जरा, मैं तुम्हें बहुत प्यार करता हूँ।
निर्जरा को उठा लो, निर्जरा को उठा लो।
ਪੰਜਾਬੀ ਸੰਗੀਤ ਜਗਤ ਦੇ ਵਿੱਚ Khan Saab ਦਾ ਨਾਂ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ ਹੈ। ਉਹਨਾਂ ਨੇ ਆਪਣੇ ਗੀਤਾਂ ਦੇ ਨਾਲ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਇੱਕ ਵੱਖਰੀ ਥਾਂ ਬਣਾਈ ਹੈ। ਉਹ ਅਕਸਰ ਹੀ ਆਪਣੇ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ ਅਤੇ ਆਪਣੇ ਫੈਨਸ ਦੇ ਨਾਲ ਕਈ ਮਜ਼ੇਦਾਰ ਵੀਡੀਓਜ਼ ਸ਼ੇਅਰ ਕਰਦੇ ਨੇ। ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਤੇਰੇ ਨਾਮ ਫਿਲਮ ਵਾਲੇ Salman Khan ਦਾ ਰੂਪ ਧਾਰਿਆ ਹੋਇਆ ਹੈ ਅਤੇ ਆਪਣੇ ਦੋਸਤਾਂ ਦੇ ਨਾਲ ਖੂਬ ਕਲੋਲਾਂ ਕਰਦੇ ਹੋਏ ਵੀ ਨਜ਼ਰ ਆਏ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਇਸ ਵੀਡੀਓ ਨੂੰ ਫੈਨਸ ਵੱਲੋਂ ਖੂਬ ਪਸੰਦ ਕੀਤਾ ਜਾ ਰਿਹਾ ਹੈ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ ਵੀਡੀਓ।
निर्जरा, निर्जरा, मैं तुम्हें बहुत प्यार करता हूँ।
निर्जरा को उठा लो, निर्जरा को उठा लो। निर्जरा को उठा लो।
ਝਾੜੂ ਮਾਰ ਕੇ ਗੱਲੀ ਕਰ ਦਿਆਂਗੇ, ਗੱਲੀ ਕਰ ਦਿਆਂਗੇ ਝਾੜੂ ਮਾਰ ਕੇ, ਇਧਰੋਂ ਵੀ ਤੇ ਇਧਰੋਂ ਵੀ, ਐਦਾਂ ਗੱਲੀ ਕਰ ਦਿਆਂਗੇ ਗੱਲੀ। निर्जरा मेरी है और मेरी रहेगी।
ਉਠਾ ਲਓ ਨਿਰਜਰਾ ਕੋ।
उठाओ, उठाओ निर्जरा को।
ਬਾਕੇ।
ਸਤਿ ਸ਼੍ਰੀ ਅਕਾਲ ਆਂਟੀ। ਠੀਕ ਹੈ ਜੀ, ਨਿਰਜਰਾ ਨੂੰ ਲੈ ਕੇ ਆਓ। ਨੱਚੋ ਜੀ ਕਹਿੰਦੇ, ਆਂਟੀ ਕਹਿੰਦੇ ਨਿਰਜਰਾ।
ਉਠਾ ਲਓ ਨਿਰਜਰਾ ਕੋ।
ਨਾ ਲਾ ਹਰ ਫੁੱਟ ਕਰਦੀ ਉਹਦੇ।
ਹਾਂਜੀ ਹਾਂਜੀ ਪੁੱਤ।
ਤੇਰੇ ਨਾਮ ਲਾ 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 ਲਾ, tere naam हमने किया है जीवन अपना सारा सनम, हो जीवन अपना सारा सनम।
ਨਿਰਜਰਾ ਤਾਂ ਭੂਆ ਦੀ ਕੁੜੀ ਹੁੰਦੀ ਹੈ ਨਾ।
निर्जरा, निर्जरा, मैं तुम्हें बहुत प्यार करता हूँ।
निर्जरा को उठा लो, निर्जरा को उठा लो।
ਪੰਜਾਬੀ ਸੰਗੀਤ ਜਗਤ ਦੇ ਵਿੱਚ Khan Saab ਦਾ ਨਾਂ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ ਹੈ। ਉਹਨਾਂ ਨੇ ਆਪਣੇ ਗੀਤਾਂ ਦੇ ਨਾਲ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਇੱਕ ਵੱਖਰੀ ਥਾਂ ਬਣਾਈ ਹੈ। ਉਹ ਅਕਸਰ ਹੀ ਆਪਣੇ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ ਅਤੇ ਆਪਣੇ ਫੈਨਸ ਦੇ ਨਾਲ ਕਈ ਮਜ਼ੇਦਾਰ ਵੀਡੀਓਜ਼ ਸ਼ੇਅਰ ਕਰਦੇ ਨੇ। ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਤੇਰੇ ਨਾਮ ਫਿਲਮ ਵਾਲੇ Salman Khan ਦਾ ਰੂਪ ਧਾਰਿਆ ਹੋਇਆ ਹੈ ਅਤੇ ਆਪਣੇ ਦੋਸਤਾਂ ਦੇ ਨਾਲ ਖੂਬ ਕਲੋਲਾਂ ਕਰਦੇ ਹੋਏ ਵੀ ਨਜ਼ਰ ਆਏ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਇਸ ਵੀਡੀਓ ਨੂੰ ਫੈਨਸ ਵੱਲੋਂ ਖੂਬ ਪਸੰਦ ਕੀਤਾ ਜਾ ਰਿਹਾ ਹੈ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ ਵੀਡੀਓ।
निर्जरा, निर्जरा, मैं तुम्हें बहुत प्यार करता हूँ।
निर्जरा को उठा लो, निर्जरा को उठा लो। निर्जरा को उठा लो।
ਝਾੜੂ ਮਾਰ ਕੇ ਗੱਲੀ ਕਰ ਦਿਆਂਗੇ, ਗੱਲੀ ਕਰ ਦਿਆਂਗੇ। ਝਾੜੂ ਮਾਰ ਕੇ ਇਧਰੋਂ ਵੀ ਤੇ ਇਧਰੋਂ ਵੀ, ਐਦਾਂ ਗੱਲੀ ਕਰ ਦਿਆਂਗੇ ਗੱਲੀ। निर्जरा मेरी है और मेरी रहेगी।
ਉਠਾ ਲਓ ਨਿਰਜਰਾ ਕੋ।
उठाओ उठाओ निर्जरा को।
ਬਾਕੇ।
ਸਤਿ ਸ਼੍ਰੀ ਅਕਾਲ ਆਂਟੀ। ਠੀਕ ਹੈ ਜੀ, ਨਿਰਜਰਾ ਨੂੰ ਲੈ ਕੇ ਆਓ। ਨੱਚੋ ਜੀ ਕਹਿੰਦੇ, ਆਂਟੀ ਕਹਿੰਦੇ ਨਿਰਜਰਾ।
ਉਠਾ ਲਓ ਨਿਰਜਰਾ ਕੋ।
ਨਾ ਲਾ ਹਰ ਫੁੱਟ ਕਰਦੀ ਉਹਦੇ।
ਹਾਂਜੀ ਹਾਂਜੀ ਪੁੱਤ।
ਤੇਰੇ ਨਾਮ ਲਾ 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 ਲਾ, tere naam हमने किया है जीवन अपना सारा सनम, हो जीवन अपना सारा सनम।
ਨਿਰਜਰਾ ਤਾਂ ਭੂਆ ਦੀ ਕੁੜੀ ਹੁੰਦੀ ਹੈ ਨਾ।
निर्जरा, निर्जरा, मैं तुम्हें बहुत प्यार करता हूँ।
निर्जरा को उठा लो, निर्जरा को उठा लो।
ਪੰਜਾਬੀ ਸੰਗੀਤ ਜਗਤ ਦੇ ਵਿੱਚ Khan Saab ਦਾ ਨਾਂ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ ਹੈ। ਉਹਨਾਂ ਨੇ ਆਪਣੇ ਗੀਤਾਂ ਦੇ ਨਾਲ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਇੱਕ ਵੱਖਰੀ ਥਾਂ ਬਣਾਈ ਹੈ। ਉਹ ਅਕਸਰ ਹੀ ਆਪਣੇ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ ਅਤੇ ਆਪਣੇ ਫੈਨਸ ਦੇ ਨਾਲ ਕਈ ਮਜ਼ੇਦਾਰ ਵੀਡੀਓਜ਼ ਸ਼ੇਅਰ ਕਰਦੇ ਨੇ। ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਤੇਰੇ ਨਾਮ ਫਿਲਮ ਵਾਲੇ Salman Khan ਦਾ ਰੂਪ ਧਾਰਿਆ ਹੋਇਆ ਹੈ ਅਤੇ ਆਪਣੇ ਦੋਸਤਾਂ ਦੇ ਨਾਲ ਖੂਬ ਕਲੋਲਾਂ ਕਰਦੇ ਹੋਏ ਵੀ ਨਜ਼ਰ ਆਏ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਇਸ ਵੀਡੀਓ ਨੂੰ ਫੈਨਸ ਵੱਲੋਂ ਖੂਬ ਪਸੰਦ ਕੀਤਾ ਜਾ ਰਿਹਾ ਹੈ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ ਵੀਡੀਓ।
निर्जरा, निर्जरा, मैं तुम्हें बहुत प्यार करता हूँ।
निर्जरा को उठा लो, निर्जरा को उठा लो, निर्जरा को उठा लो।
ਝਾੜੂ ਮਾਰ ਕੇ ਗੱਲੀ ਕਰ ਦਿਆਂਗੇ, ਗੱਲੀ ਕਰ ਦਿਆਂਗੇ। ਝਾੜੂ ਮਾਰ ਕੇ ਇਧਰੋਂ ਵੀ ਤੇ ਇਧਰੋਂ ਵੀ, ਐਦਾਂ ਗੱਲੀ ਕਰ ਦਿਆਂਗੇ, ਗੱਲੀ। निर्जरा मेरी है और मेरी रहेगी।
उठा लो निर्जरा को।
उठाओ, उठाओ निर्जरा को।
भाग के।
ਸਤਿ ਸ਼੍ਰੀ ਅਕਾਲ ਆਂਟੀ। ਠੀਕ ਹੈ ਜੀ, ਨਿਰਜਰਾ ਨੂੰ ਲੈ ਕੇ ਆਓ। ਨੱਚੋ ਜੀ ਕਹਿੰਦੇ, ਆਂਟੀ ਕਹਿੰਦੇ ਨਿਰਜਰਾ
उठा लो निर्जरा को।
ਨਾਲਾ ਹਰ ਫੁੱਟ ਕਰਦੀ ਉਹਦੇ।
ਹਾਂਜੀ ਹਾਂਜੀ ਪੁੱਤ।
ਤੇਰੇ ਨਾਮ ਲਾ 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 ਲਾ, ਤੇਰੇ ਨਾਮ हमने किया है जीवन अपना सारा सनम, हो जीवन अपना सारा सनम।
ਨਿਰਜਰਾ ਤਾਂ ਭੂਆ ਦੀ ਕੁੜੀ ਹੁੰਦੀ ਹੈ ਨਾ।
निर्जरा, निर्जरा, मैं तुम्हें बहुत प्यार करता हूँ।
निर्जरा को उठा लो, निर्जरा को उठा लो।
ਪੰਜਾਬੀ ਸੰਗੀਤ ਜਗਤ ਦੇ ਵਿੱਚ Khan Saab ਦਾ ਨਾਂ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ ਹੈ। ਉਹਨਾਂ ਨੇ ਆਪਣੇ ਗੀਤਾਂ ਦੇ ਨਾਲ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਇੱਕ ਵੱਖਰੀ ਥਾਂ ਬਣਾਈ ਹੈ। ਉਹ ਅਕਸਰ ਹੀ ਆਪਣੇ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ ਅਤੇ ਆਪਣੇ ਫੈਨਸ ਦੇ ਨਾਲ ਕਈ ਮਜ਼ੇਦਾਰ ਵੀਡੀਓਜ਼ ਸ਼ੇਅਰ ਕਰਦੇ ਨੇ। ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਤੇਰੇ ਨਾਮ ਫਿਲਮ ਵਾਲੇ Salman Khan ਦਾ ਰੂਪ ਧਾਰਿਆ ਹੋਇਆ ਹੈ ਅਤੇ ਆਪਣੇ ਦੋਸਤਾਂ ਦੇ ਨਾਲ ਖੂਬ ਕਲੋਲਾਂ ਕਰਦੇ ਹੋਏ ਵੀ ਨਜ਼ਰ ਆਏ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਇਸ ਵੀਡੀਓ ਨੂੰ ਫੈਨਸ ਵੱਲੋਂ ਖੂਬ ਪਸੰਦ ਕੀਤਾ ਜਾ ਰਿਹਾ ਹੈ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ ਵੀਡੀਓ।
निर्जरा, निर्जरा, मैं तुम्हें बहुत प्यार करता हूँ।
निर्जरा को उठा लो, निर्जरा को उठा लो, निर्जरा को उठा लो।
ਝਾੜੂ ਮਾਰ ਕੇ ਗੱਲੀ ਕਰ ਦਿਆਂਗੇ, ਗੱਲੀ ਕਰ ਦਿਆਂਗੇ। ਝਾੜੂ ਮਾਰ ਕੇ ਇਧਰੋਂ ਵੀ ਤੇ ਇਧਰੋਂ ਵੀ, ਐਦਾਂ ਗੱਲੀ ਕਰ ਦਿਆਂਗੇ, ਗੱਲੀ। निर्जरा मेरी है और मेरी रहेगी।
उठा लो निर्जरा को।
उठाओ, उठाओ निर्जरा को।
भाग के।
ਸਤਿ ਸ਼੍ਰੀ ਅਕਾਲ ਆਂਟੀ। ਠੀਕ ਹੈ ਜੀ, ਨਿਰਜਰਾ ਨੂੰ ਲੈ ਕੇ ਆਓ। ਨੱਚੋ ਜੀ ਕਹਿੰਦੇ, ਆਂਟੀ ਕਹਿੰਦੇ ਨਿਰਜਰਾ
उठा लो निर्जरा को।
ਨਾਲਾ ਹਰ ਫੁੱਟ ਕਰਦੀ ਉਹਦੇ।
ਹਾਂਜੀ ਹਾਂਜੀ ਪੁੱਤ।
ਤੇਰੇ ਨਾਮ ਲਾ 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 ਲਾ, ਤੇਰੇ ਨਾਮ हमने किया है जीवन अपना सारा सनम, हो जीवन अपना सारा सनम।
ਨਿਰਜਰਾ ਤਾਂ ਭੂਆ ਦੀ ਕੁੜੀ ਹੁੰਦੀ ਹੈ ਨਾ।
निर्जरा, निर्जरा, मैं तुम्हें बहुत प्यार करता हूँ।
निर्जरा को उठा लो, निर्जरा को उठा लो।
ਪੰਜਾਬੀ ਸੰਗੀਤ ਜਗਤ ਦੇ ਵਿੱਚ Khan Saab ਦਾ ਨਾਂ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ ਹੈ। ਉਹਨਾਂ ਨੇ ਆਪਣੇ ਗੀਤਾਂ ਦੇ ਨਾਲ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਇੱਕ ਵੱਖਰੀ ਥਾਂ ਬਣਾਈ ਹੈ। ਉਹ ਅਕਸਰ ਹੀ ਆਪਣੇ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ ਅਤੇ ਆਪਣੇ ਫੈਨਸ ਦੇ ਨਾਲ ਕਈ ਮਜ਼ੇਦਾਰ ਵੀਡੀਓਜ਼ ਸ਼ੇਅਰ ਕਰਦੇ ਨੇ। ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਤੇਰੇ ਨਾਮ ਫਿਲਮ ਵਾਲੇ Salman Khan ਦਾ ਰੂਪ ਧਾਰਿਆ ਹੋਇਆ ਹੈ ਅਤੇ ਆਪਣੇ ਦੋਸਤਾਂ ਦੇ ਨਾਲ ਖੂਬ ਕਲੋਲਾਂ ਕਰਦੇ ਹੋਏ ਵੀ ਨਜ਼ਰ ਆਏ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਇਸ ਵੀਡੀਓ ਨੂੰ ਫੈਨਸ ਵੱਲੋਂ ਖੂਬ ਪਸੰਦ ਕੀਤਾ ਜਾ ਰਿਹਾ ਹੈ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ ਵੀਡੀਓ।
निर्जरा, निर्जरा, मैं तुम्हें बहुत प्यार करता हूँ।
निर्जरा को उठा लो, निर्जरा को उठा लो। निर्जरा को उठा लो।
ਝਾੜੂ ਮਾਰ ਕੇ ਗੱਲੀ ਕਰ ਦਿਆਂਗੇ, ਗੱਲੀ ਕਰ ਦਿਆਂਗੇ। ਝਾੜੂ ਮਾਰ ਕੇ ਇਧਰੋਂ ਵੀ ਤੇ ਇਧਰੋਂ ਵੀ, ਐਦਾਂ ਗੱਲੀ ਕਰ ਦਿਆਂਗੇ, ਗੱਲੀ। निर्जरा मेरी है और मेरी रहेगी।
उठा लो निर्जरा को।
उठाओ, उठाओ निर्जरा को।
भाग के।
ਸਤਿ ਸ਼੍ਰੀ ਅਕਾਲ ਆਂਟੀ। ਠੀਕ ਹੈ ਜੀ, ਨਿਰਜਰਾ ਨੂੰ ਲੈ ਕੇ ਆਓ। ਨੱਚੋ ਜੀ ਕਹਿੰਦੇ, ਆਂਟੀ ਕਹਿੰਦੇ ਨਿਰਜਰਾ।
उठा लो निर्जरा को।
ਨਾ ਲਾ ਹਰ ਫੁੱਟ ਕਰਦੀ ਉਹਦੇ।
ਹਾਂਜੀ ਹਾਂਜੀ ਪੁੱਤ।
ਤੇਰੇ ਨਾਮ ਲਾ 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 ਲਾ, tere naam हमने किया है जीवन अपना सारा सनम, हो जीवन अपना सारा सनम।
ਨਿਰਜਰਾ ਤਾਂ ਭੂਆ ਦੀ ਕੁੜੀ ਹੁੰਦੀ ਹੈ ਨਾ।